ਚੜ੍ਹਿਆ ਮਹੀਨਾ ਜੂਨ ਦਾ, ਜੋ ਮੈਥੋਂ ਭੁਲਾਇਆ ਨਾ ਜਾਵੇ। ਉਹ ਢੱਠਾ ਅਕਾਲ ਤਖਤ ਮੈਨੂੰ ਬਾਰ-ਬਾਰ ਕਿਉਂ ਚੇਤੇ ਆਵੇ। ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਉਂਦਾ ਸੇਕ, ਤੂੰ ਲਾਂਬੂ ਲਾਇਆ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਇਹ ਜਿਹੜਾ ਜੂਨ ਦਾ ਮਹੀਨਾ ਹੈ, ਇਹ ਸਾਨੂੰ ਅੱਜ ਵੀ ਚੇਤੇ ਆ। ਸਾਧ ਸੰਗਤ, ਜਦੋਂ ਇਹਦਾ ਪਿਛੋਕੜ ਵਿਚਾਰਨ ਦਾ ਯਤਨ ਕਰੀਏ ਤੇ ਇਹਦਾ ਪਿਛੋਕੜ ਜਿਹੜਾ ਹੈ 1947 ਦੇ ਵਿੱਚ ਪਿਆ। ਜਦੋਂ 1947 ਭਾਰਤ ਪਾਕਿਸਤਾਨ ਦੀ ਵੰਡ ਹੋਈ ਹੈ ਨਾ, ਸਾਨੂੰ ਆਪਣਾ ਬਣਾ ਕੇ ਸਾਨੂੰ ਪਰਾਇਆ ਵੀ ਕਰ ਦਿੱਤਾ ਗਿਆ। ਜਿਸ ਵਕਤ 1947 ਦੀ ਵੰਡ ਹੁੰਦੀ ਹੈ ਤੇ ਜਦੋਂ ਆਪਣਾ ਅੱਜ ਇਹ ਸਵਾਲ ਆਉਂਦਾ ਹੈ ਨਾ ਵੀ 1984 ਵਾਲਾ ਘੱਲੂਘਾਰਾ ਕਿਉਂ ਵਾਪਰਿਆ, ਕਿਉਂ ਹੋਇਆ, ਤੇ ਥੋੜ੍ਹਾ ਜਿਹਾ ਪਿਛੋਕੜ ਜਦੋਂ 1947 ਵਿੱਚ ਜਾਂਦੇ ਆ ਤੇ ਇਸ ਤੋਂ ਪਹਿਲਾਂ ਜੂਨ 1931 ਵਿੱਚ ਮਹਾਤਮਾ ਗਾਂਧੀ ਨੇ ਇੱਕ ਬਿਆਨ ਦਿੱਤਾ ਸੀ ਕਿ ਸਿੱਖ ਬਹਾਦਰ ਕੌਮ ਹੈ, ਜਦੋਂ ਇਹ ਭਾਰਤ ਆਜ਼ਾਦ ਹੋ ਜਾਏਗਾ, ਇਹ ਜਦੋਂ ਮਰਜ਼ੀ ਆਪਣਾ ਵੱਖਰੀ ਸਟੇਟ ਬਣਾ ਸਕਦੇ ਨੇ। 1931 'ਚ ਇਹ ਬਿਆਨ ਦਿੱਤਾ। 46 ਦੇ ਵਿੱਚ, ਜੂਨ 1946 ਵਿੱਚ ਜਵਾਹਰ ਲਾਲ ਨਹਿਰੂ ਨੇ ਕਲਕੱਤੇ ਦੀ ਧਰਤੀ ਤੇ ਸਿੱਖਾਂ ਬਾਰੇ ਇਹ ਬਿਆਨ ਦਿੱਤਾ ਕਿ ਸਿੱਖ ਇਸ ਭਾਰਤ ਦੇ ਹਿੱਸਾ ਹਨ, ਸਾਨੂੰ ਬਰਾਬਰ ਦਾ ਨਾਗਰਿਕ ਕਹਿੰਦੇ ਹੋਏ ਇਹ ਗੱਲ ਕਹੀ ਗਈ ਵੀ ਜੇ ਸਿੱਖਾਂ ਨੂੰ ਰਾਜ ਭਾਗ ਨਾ ਮਿਲਿਆ, ਇਹਨਾਂ ਦਾ ਪੰਜਾਬੀ ਸਟੇਟ ਨਾ ਮਿਲੀ, ਪੰਜਾਬੀ ਇਲਾਕੇ ਨਾ ਮਿਲੇ, ਤੇ ਕਿਰਪਾਨ ਦੇ ਜ਼ੋਰ ਦੇ ਨਾਲ ਆਪਣਾ ਰਾਜ ਲੈ ਸਕਦੇ ਨੇ, ਬਹਾਦਰ ਕੌਮ ਹੈ। ਇਹ 1946 ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਕਲਕੱਤੇ ਦੀ ਧਰਤੀ ਤੇ ਬਿਆਨ ਦਿੱਤਾ ਸੀ। 15 ਅਗਸਤ 1947 ਨੂੰ ਭਾਰਤ ਦੇਸ਼ ਆਜ਼ਾਦ ਹੁੰਦਾ ਹੈ ਤੇ ਸਾਧ ਸੰਗਤ, ਸਿੱਖਾਂ ਨੂੰ ਜਿਹੜੇ ਇਹ ਦੋ ਬਿਆਨ ਸਨ, ਜਿਹੜੇ 1931 ਵਿੱਚ, ਜੂਨ 1946 ਦੇ ਵਿੱਚ ਦਿੱਤਾ ਹੋਇਆ ਬਿਆਨ ਵੀ ਸਿੱਖ ਬਹਾਦਰ ਕੌਮ ਹੈ, ਸਿੱਖਾਂ ਨੂੰ ਵੱਖਰੀ ਸਟੇਟ ਦਿੱਤੀ ਜਾਏਗੀ। ਜਦੋਂ ਭਾਰਤ ਦੇਸ਼ ਆਜ਼ਾਦ ਹੁੰਦਾ ਹੈ ਤੇ 121 ਫਾਂਸੀ ਹੋਈਆਂ ਤੇ 121 ਫਾਂਸੀਆਂ ਵਿੱਚੋਂ 93 ਸਿੱਖਾਂ ਨੂੰ ਫਾਂਸੀ ਦਿੱਤੀ ਗਈ। ਵੱਧ ਚੜ੍ਹ ਕੇ ਸਿੱਖਾਂ ਨੇ ਆਜ਼ਾਦੀ ਦੀ ਜੰਗ ਵਿੱਚ ਹਿੱਸਾ ਲਿਆ।
ਇਸ ਦੇਸ਼ ਆਜ਼ਾਦ ਹੋਣ ਵਿੱਚ 2647 ਬੰਦਿਆਂ ਨੂੰ ਕਾਲੇ ਪਾਣੀ ਦੀ ਸਜ਼ਾ ਸੁਣਾਈ ਗਈ, ਜਿਹਦੇ ਵਿੱਚੋਂ 2147 ਸਿੱਖ ਸਨ ਜਿਨ੍ਹਾਂ ਨੂੰ ਕਾਲੇ ਪਾਣੀਆਂ ਦੀ ਸਜ਼ਾ ਸੁਣਾਈ ਗਈ। ਜੇ ਫਾਂਸੀ ਦੀ ਗੱਲ ਆਈ ਤੇ ਉੱਥੇ ਵੀ 93 ਸਿੱਖ ਸ਼ਹੀਦ ਹੋਏ, ਫਾਂਸੀ ਦੇ ਰੱਸਿਆਂ ਨੂੰ ਚੁੰਮਿਆ। ਜੇ ਕਾਲੇ ਪਾਣੀਆਂ ਦੀ ਸਜ਼ਾ ਹੋਈ ਤੇ ਉੱਥੇ ਵੀ ਸਿੱਖਾਂ ਨੇ 2646 ਵਿੱਚੋਂ 2147 ਸਿੱਖ ਕਾਲੇ ਪਾਣੀਆਂ ਦੀ ਸਜ਼ਾ ਵਿੱਚ ਆਪਣਾ ਹਿੱਸਾ ਪਾਉਂਦੇ ਹਨ। ਵੱਡੀਆਂ ਕੁਰਬਾਨੀਆਂ ਦਿੱਤੀਆਂ, ਕਿਉਂਕਿ ਸਿੱਖਾਂ ਨੂੰ ਵਿਸ਼ਵਾਸ ਸੀ ਕਿ 1931 ਵਿੱਚ ਜਿਹੜਾ ਬਿਆਨ ਮਹਾਤਮਾ ਗਾਂਧੀ ਨੇ ਦਿੱਤਾ ਹੈ ਕਿ ਸਿੱਖ ਬਹਾਦਰ ਕੌਮ ਨੇ, ਇਹਨਾਂ ਨੂੰ ਵੱਖਰੀ ਸਟੇਟ ਦਿੱਤੀ ਜਾਏਗੀ। ਜੂਨ 1946 ਵਿੱਚ ਜਵਾਹਰ ਲਾਲ ਨਹਿਰੂ ਨੇ ਕਿਹਾ ਕਿ ਇਹਨਾਂ ਨੂੰ ਬਰਾਬਰ ਦਾ ਅਧਿਕਾਰ, ਬਰਾਬਰ ਦਾ ਇਲਾਕੇ ਦਿੱਤੇ ਜਾਣਗੇ। ਇਹ ਬਹਾਦਰ ਕੌਮ ਹੈ, ਜੇ ਨਾ ਦਿੱਤੇ ਗਏ ਤੇ ਕਿਰਪਾਨ ਦੇ ਜ਼ੋਰ ਤੇ ਲੈ ਲੈਣਗੇ। ਇਹਨਾਂ ਬਿਆਨਾਂ ਕਰਕੇ ਸਿੱਖਾਂ ਨੇ ਵੱਧ ਚੜ੍ਹ ਕੇ ਆਜ਼ਾਦੀ 'ਚ ਹਿੱਸਾ ਲਿਆ। ਪਰ ਸਾਧ ਸੰਗਤ, 1947 ਦੇ 56 ਦਿਨ ਆਜ਼ਾਦ ਹੋਣ ਤੋਂ ਬਾਅਦ, ਕੇਵਲ 56 ਦਿਨਾਂ ਬਾਅਦ ਹੀ ਸਾਡਾ ਭਰੋਸਾ ਤੋੜ ਦਿੱਤਾ ਗਿਆ, ਵਿਸ਼ਵਾਸ ਤੋੜ ਦਿੱਤਾ ਗਿਆ, ਸਿੱਖਾਂ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ। ਔਰ ਸਾਡੇ 174 ਗੁਰਦੁਆਰੇ ਜਿਹੜੇ ਪਾਕਿਸਤਾਨ ਦੀ ਧਰਤੀ ਤੇ ਸਾਡੇ ਮਹਾਨ ਤਖਤ, ਮਹਾਨ ਗੁਰੂ ਸਾਹਿਬ ਜੀ ਦੇ ਗੁਰਧਾਮ, ਉਹ ਸਾਡੇ ਜ਼ਮੀਨਾਂ ਛੱਡੀਆਂ, ਆਪਣੀਆਂ ਜਾਇਦਾਦਾਂ ਛੱਡੀਆਂ। ਜਿਹੜੇ ਉਧਰ ਅਮੀਰ ਸਿੱਖ ਸਨ, ਇੱਧਰ ਆ ਕੇ ਗੁਰਬਤ ਦੀ ਜ਼ਿੰਦਗੀ ਬਤੀਤ ਕਰਦੇ ਆ। ਇੱਧਰ ਆ ਕੇ ਉਹਨਾਂ ਨੂੰ ਜ਼ਮੀਨਾਂ ਉਸ ਵੱਟੇ ਬਹੁਤ ਘੱਟ ਮਿਲਦੀ ਆ। ਉਧਰ ਮੁਰੱਬਿਆਂ ਦੇ ਮਾਲਕ, ਇੱਥੇ ਕੁਝ ਕਿੱਲਿਆਂ ਦੇ ਮਾਲਕ ਰਹਿ ਗਏ। ਉਧਰ ਅਰਬਾਪਤੀ ਇੱਥੇ ਆ ਕੇ ਕੱਖਪਤੀ ਹੋ ਗਏ, ਭਾਵ ਬਹੁਤ ਗਰੀਬ ਕਰ ਦਿੱਤੇ ਗਏ। ਔਰ ਜਿਹੜੇ ਸਿੱਖ ਪੰਜਾਬੀ ਬੋਲਦੇ ਸਨ, ਉਹਨਾਂ ਨੂੰ ਹਿੰਦੀ ਇਲਾਕਿਆਂ ਵਿੱਚ ਦੂਰ ਦੁਰਾਡੇ ਸੁੱਟ ਦਿੱਤਾ ਗਿਆ ਕਿ ਜਦੋਂ ਇਸ ਦੇਸ਼ ਵਿੱਚ ਭਾਸ਼ਾ ਦੇ ਹਿਸਾਬ ਦੇ ਨਾਲ ਮਰਦਮਸ਼ੁਮਾਰੀ ਹੋਏਗੀ, ਸੂਬੇ ਦੀ ਵੰਡ ਹੋਊਗੀ ਤੇ ਹਿੰਦੀ ਲਿਖ ਦਿੱਤਾ ਜਾਏਗਾ, ਤੇ ਏਦਾਂ ਹੀ ਹੋਇਆ। ਪੰਜਾਬ ਦਾ ਗਵਰਨਰ ਚੰਦੂ ਲਾਲ ਤ੍ਰਿਵੇਦੀ ਬਣਿਆ। 56 ਦਿਨਾਂ ਬਾਅਦ ਹੀ ਇਹਨੇ ਬਿਆਨ ਦਿੱਤਾ ਕਿ ਸਿੱਖ ਤੇ ਜਰਾਇਮ ਪੇਸ਼ਾ ਕੌਮ ਨੇ। ਹੁਣ ਜਰਾਇਮ ਪੇਸ਼ਾ ਕੌਮ ਉਹਨੂੰ ਕਿਹਾ ਜਾਂਦਾ ਜਿਹੜੇ ਕਿਸੇ ਤੇ ਰਹਿਮ ਨਾ ਕਰਦੇ ਹੋਣ, ਜਿਹੜੇ ਜ਼ੁਲਮ ਕਰਦੇ ਹੋਣ। ਸਿੱਖ ਸਾਰਿਆਂ ਦਾ ਭਲਾ ਮਨਾਉਂਦੇ ਆ, ਕੋਈ ਕਿਸੇ ਤੇ ਜ਼ੁਲਮ ਨਹੀਂ ਕਰਦੇ, ਪਰ ਸਾਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ ਪੰਜਾਬ ਦੇ ਗਵਰਨਰ ਚੰਦੂ ਲਾਲ ਤ੍ਰਿਵੇਦੀ ਵੱਲੋਂ। ਸਾਧ ਸੰਗਤ ਜੀ, ਪੰਜਾਬੀ ਬੋਲੀ ਦੇ ਆਧਾਰ ਤੇ ਜਦੋਂ ਪੰਜਾਬੀ ਸੂਬੇ ਦੀ ਮੰਗ ਕੀਤੀ ਗਈ। ਹੁਣ ਇਸ ਤੋਂ ਬਾਅਦ ਕੀ ਹੋਇਆ? 1948 ਦੇ ਵਿੱਚ ਦੇਸ਼ ਆਜ਼ਾਦ ਹੋਏ ਨੂੰ ਹਾਲੇ ਕੁਝ ਮਹੀਨੇ, ਕੁਝ ਦਿਨ ਹੋਏ ਆ। 1948 ਦੇ ਵਿੱਚ ਮੁਕੇਰੀਆਂ ਗੁਰਦਾਸਪੁਰ ਵਿੱਚ ਇੱਕ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਜਲੂਸ ਨਿਕਲਦਾ ਹੈ। ਉਸ ਜਲੂਸ ਦੇ ਵਿੱਚ ਸੀਤਾ, ਲਕਸ਼ਮਣ ਤੇ ਰਾਮ ਦਾ ਭੇਸ ਵਟਾ ਕੇ, ਬਣਾ ਕੇ ਜਲੂਸ ਕੱਢਿਆ ਜਾ ਰਿਹਾ ਹੈ। ਤੇ ਉਸ ਜਲੂਸ ਦੇ ਵਿੱਚ ਇੱਕ ਬਹਿਰੂਪੀਆ ਸਿੱਖ, ਜਿਹਨੂੰ ਨਕਲੀ ਦਾੜ੍ਹੀ ਲਾਈ, ਨਕਲੀਆਂ ਮੁੱਛਾਂ ਲਾਈਆਂ ਗਈਆਂ, ਔਰ ਉਹਦੇ ਜਿਹੜੇ ਕੱਪੜੇ ਆ ਗਾਰੇ ਨਾਲ ਲਿਬੜੇ ਹੋਏ ਆ ਤੇ ਹੱਥ ਵਿੱਚ ਇੱਕ ਛੰਨਾ ਫੜਾਇਆ, ਉਹਦੇ 'ਚ ਗੋਹਾ ਪਾਇਆ ਹੋਇਆ, ਗੋਬਰ ਪਾਇਆ। ਤੇ ਜਦੋਂ ਤੁਰੇ ਜਾਂਦੇ ਪੁੱਛਦੇ ਆ ਵੀ ਤੂੰ ਕੌਣ ਹੈ ਭਾਈ? ਇਹ 1948 ਦੀ ਗੱਲ ਆ। ਤੂੰ ਕੌਣ ਆ? ਤੇ ਉਹ ਕਹਿੰਦਾ ਮੈਂ ਸਿੱਖ ਆ। ਕਹਿੰਦੇ ਤੇਰਾ ਇੰਨਾ ਮਾੜਾ ਹਾਲਾਤ ਕਿਉਂ ਆ, ਤੂੰ ਇੰਨਾ ਲਿਬੜਿਆ ਕਿਉਂ, ਗੰਦਾ ਕਿਉਂ ਆ? ਤੇ ਉਹ ਬਹਿਰੂਪੀਆ ਸਿੱਖ ਜਵਾਬ ਪਤਾ ਕੀ ਦਿੰਦਾ ਹੈ? ਕਹਿੰਦਾ ਮੈਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਰੋਵਰ ਚੋਂ ਨਹਾ ਕੇ ਆਇਆ ਤਾਂ ਗੰਦਾ ਹੋਇਆ। ਹੱਥ ਵਿੱਚ ਜਿਹੜਾ ਉਹਨੇ ਗੋਬਰ ਫੜਿਆ ਹੈ, ਗੋਹਾ ਫੜਿਆ, ਤੇ ਉਹ ਕਹਿੰਦਾ ਇਹ ਪ੍ਰਸ਼ਾਦ ਆ। ਇਹ ਸ਼ਬਦ ਉਹ ਵਰਤ ਰਿਹਾ। ਹਾਲੇ ਦੇਸ਼ ਆਜ਼ਾਦ ਹੋਏ ਨੂੰ ਕੁਝ ਦਿਨ ਤੇ ਕੁਝ ਮਹੀਨੇ ਹੋਏ ਆ। ਸਾਡੇ ਗੁਰੂ ਧਾਮਾਂ ਦੀ ਬੇਅਦਬੀ ਕੀਤੀ ਗਈ। ਸ਼੍ਰੀ ਅੰਮ੍ਰਿਤਸਰ ਲਕਸ਼ਮਣ ਗੇਟ ਤੋਂ ਲੈ ਕੇ ਚਾਟੀਵਿੰਡ ਗੇਟ ਤੱਕ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਗੁਟਕੇ, ਉਹਨਾਂ ਦੇ ਪੱਤਰੇ ਪੰਨੇ ਖਿਲਾਰ ਦਿੱਤੇ ਗਏ। ਇੱਕ ਚੰਦੂ ਲਾਲ ਨਾਮ ਦਾ ਬੰਦਾ ਹੋਇਆ, ਉਹ ਬੀੜੀ ਪੀਂਦਾ ਤੇ ਸਰਦਾਰ ਰਵੇਲ ਸਿੰਘ ਦੇ ਮੂੰਹ ਤੇ ਉਸ ਬੀੜੀ ਦਾ ਧੂੰਆਂ ਮਾਰਦਾ। ਸਰਦਾਰ ਰਵੇਲ ਸਿੰਘ ਜੀ ਸਿਆਣੇ ਸਨ, ਉਹਨਾਂ ਨੇ ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ ਪਾਸਾ ਵੱਟ ਲਿਆ, ਪਰ ਉਹ ਚੰਦੂ ਲਾਲ ਕੀ ਕਰਦਾ ਹੈ, ਉਸ ਬੀੜੀ ਨੂੰ ਬੁਝਾਉਣ ਦੇ ਲਈ ਇੱਕ ਸਿੱਖ ਦੇ ਮੱਥੇ ਦੇ ਉੱਤੇ ਉਹ ਬੀੜੀ ਜਿਹੜੀ ਲਾਉਂਦਾ ਹੈ ਤੇ ਬੁਝਾ ਦਿੰਦਾ। ਇਹ 1948 ਦੀਆਂ ਗੱਲਾਂ ਨੇ। ਹਾਲੇ ਦੇਸ਼ ਆਜ਼ਾਦ ਹੋਏ ਨੂੰ ਕੁਝ ਸਾਲ, ਕੁਝ ਮਹੀਨੇ ਹੋਏ ਆ। ਸਾਧ ਸੰਗਤ, ਮਾਸਟਰ ਤਾਰਾ ਸਿੰਘ ਦੇ ਘਰ ਦੇ ਸਾਹਮਣੇ ਇੱਕ ਜੱਗ ਵਿੱਚ ਪਾਣੀ ਪਾਇਆ ਜਾਂਦਾ, ਉਹਦੇ 'ਚ ਸਿਗਰਟਾਂ, ਬੀੜੀਆਂ ਤੇ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਵਨ ਗੁਟਕਾ ਸਾਹਿਬ ਨੂੰ ਪਾ ਕੇ ਮਾਸਟਰ ਤਾਰਾ ਸਿੰਘ ਦੇ ਘਰ ਦੇ ਬੂਹੇ ਅੱਗੇ ਟੰਗ ਦਿੱਤਾ ਜਾਂਦਾ। ਸਾਧ ਸੰਗਤ ਜੀ, 1995, 55 ਦੇ ਵਿੱਚ ਲਾਲ ਭੀਮ ਚੰਦ ਸੱਚਰ ਮੁੱਖ ਮੰਤਰੀ ਪੰਜਾਬ ਦਾ ਬਣਦਾ।
ਔਰ ਜਦੋਂ ਪੰਜਾਬ ਦਾ ਮੁੱਖ ਮੰਤਰੀ ਬਣਦਾ ਹੈ ਤੇ ਇਸ ਰਾਜ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿੱਚ ਬੂਟਾਂ ਸਮੇਤ ਪੁਲਿਸ ਵੜਦੀ ਹੈ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਹਨ। ਉੱਥੋਂ ਦੇ ਦਫ਼ਤਰਾਂ ਤੇ, ਲੰਗਰ ਹਾਲ ਤੇ, ਮੰਜੀ ਸਾਹਿਬ ਤੇ ਕਬਜ਼ਾ ਕਰ ਲਿਆ ਜਾਂਦਾ। ਜਦੋਂ ਵਿਰੋਧ ਹੁੰਦਾ ਹੈ ਤੇ ਲਾਲ ਭੀਮ ਚੰਦ ਸੱਚਰ ਮੁੱਖ ਮੰਤਰੀ ਆ ਕੇ ਸ੍ਰੀ ਅਕਾਲ ਤਖਤ ਤੇ ਮਾਫੀ ਮੰਗਦਾ, ਪਰ ਸਿੱਖ ਮਾਫੀ ਨਹੀਂ ਦਿੰਦੇ। ਆਖਰਕਾਰ ਇਹਨੂੰ ਅਸਤੀਫਾ ਦੇਣਾ ਪੈਂਦਾ। ਇਹ 1955 ਦੀ ਗੱਲ ਹੈ। 1984 ਤੇ ਬਹੁਤ ਬਾਅਦ ਵਿੱਚ ਵਾਪਰਿਆ। 1947 ਤੋਂ ਬਾਅਦ ਸਾਡੇ ਨਾਲ ਕੀ ਹੋਇਆ, ਇਹ ਵੀ ਸਾਨੂੰ ਯਾਦ ਰੱਖਣ ਦੀ ਲੋੜ ਆ। ਮੈਂ ਤੁਹਾਡੇ ਨਾਲ ਕੁਝ ਘਟਨਾਵਾਂ ਸਾਂਝੀਆਂ ਕਰ ਰਿਹਾ ਜਿਹੜੀਆਂ 1948 ਵਿੱਚ ਵਾਪਰੀ, 1955 ਵਿੱਚ ਵਾਪਰੀ, 1946 ਦੇ ਵਿੱਚ ਵਾਪਰੀ। 1955 ਵਿੱਚ ਲਾਲ ਭੀਮ ਚੰਦ ਸੱਚਰ ਮੁੱਖ ਮੰਤਰੀ, ਉਹ ਵੀ ਮਾਫੀ ਮੰਗਦਾ, ਅਸਤੀਫਾ ਦਿੰਦਾ ਤੇ ਆਖਰਕਾਰ ਉਹਦੀ ਸਰਕਾਰ ਟੁੱਟ ਜਾਂਦੀ ਹੈ। ਇਸ ਤੋਂ ਬਾਅਦ ਸਿੱਖਾਂ ਨੇ ਵੇਖਿਆ ਵੀ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਸੀ ਤੇ ਸੋਚਿਆ ਵੀ ਦੇਸ਼ ਆਜ਼ਾਦ ਹੋ ਗਿਆ, 1947 ਵਿੱਚ ਸਾਨੂੰ ਸਾਡਾ ਮੁਲਕ, ਸਾਡਾ ਰਾਜ ਮਿਲ ਜਾਏਗਾ। ਪਰ ਸਾਨੂੰ ਆਪਣੇ ਹੀ ਦੇਸ਼ ਵਿੱਚ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਸਾਨੂੰ ਆਪਣੇ ਹੀ ਦੇਸ਼ ਵਿੱਚ ਸੁੱਖ ਦਾ ਸਾਹ ਨਹੀਂ ਮਿਲਿਆ। ਇਹਨਾਂ ਨੇ 1956 ਦੇ ਵਿੱਚ ਪੰਜਾਬੀ ਸੂਬੇ ਦੀ ਮੰਗ ਕੀਤੀ ਹੈ। ਜਿਸ ਵਕਤ ਮੰਗ ਕੀਤੀ ਤੇ ਪੰਜਾਬੀ ਸੂਬੇ ਦੇ ਆਧਾਰ ਤੇ ਪੰਜਾਬੀ ਭਾਸ਼ਾ ਦੀ ਮਰਦਮਸ਼ੁਮਾਰੀ ਹੋਈ ਤੇ ਜਿਹੜੇ ਪੰਜਾਬ ਦੇ ਹਿੰਦੂ ਵੀਰ ਸਨ, ਉਹਨਾਂ ਨੂੰ ਧੱਕੇ ਨਾਲ ਇਹ ਗੱਲ ਕਹੀ ਗਈ ਵੀ ਤੁਸੀਂ ਆਪਣੀ ਭਾਸ਼ਾ, ਜਿਹੜੀ ਮਾਤ ਭਾਸ਼ਾ ਹਿੰਦੀ ਲਿਖਾਵੋ। ਉਹਨਾਂ ਦੇ ਫਾਰਮਾਂ 'ਚ ਹਿੰਦੀ ਲਿਖੀ ਗਈ। ਆਖਰਕਾਰ ਇਹ ਫਾਈਲ ਦੱਬ ਦਿੱਤੀ ਗਈ ਤੇ 1957 ਦੇ ਵਿੱਚ ਇੱਕ ਹੋਰ ਘਟਨਾ ਹੁੰਦੀ ਹੈ। ਸ੍ਰੀ ਦਰਬਾਰ ਸਾਹਿਬ ਦੇ ਪਵਿੱਤਰ ਪਾਵਨ ਸਰੋਵਰ ਦੇ ਵਿੱਚ ਸਿਗਰਟਾਂ, ਬੀੜੀਆਂ, ਤਮਾਕੂ ਇਹ ਸੁੱਟਿਆ ਜਾਂਦਾ, ਗੁਰਬਾਣੀ ਦੇ ਗੁਟਕੇ ਸੁੱਟੇ ਜਾਂਦੇ ਆ। ਤੇ ਜਿਨ੍ਹਾਂ ਨੇ ਸੁੱਟਿਆ ਤੇ ਉਹਨਾਂ ਨੂੰ ਪੁੱਛਿਆ ਗਿਆ, "ਭਾਈ ਤੁਸੀਂ ਕਿਉਂ ਕੀਤਾ?" ਕਹਿੰਦੇ, "ਅਸੀਂ ਤੇ ਇਦਾਂ ਹੀ ਕਰਾਂਗੇ ਕਿਉਂਕਿ ਸਰਕਾਰ ਦੀ ਸ਼ਹਿ ਸੀ।" ਇਹ 1957 ਦੀ ਗੱਲ ਆ। ਸਿੱਖਾਂ ਨੇ ਨਹਿਰੂ ਪਾਰਟੀ ਦਾ ਵਿਰੋਧ ਕੀਤਾ, ਪੰਜਾਬੀ ਸੂਬਾ ਦੀ ਮੰਗ ਉੱਠੀ। ਨਹਿਰੂ ਪਰਿਵਾਰ ਨੇ ਪੁਰਜ਼ੋਰ ਲਾਇਆ ਵੀ ਇਹ ਮੰਗ ਨੂੰ ਦਬਾਇਆ ਜਾਵੇ। ਆਖਰਕਾਰ ਮਰਦਮਸ਼ੁਮਾਰੀ ਹੁੰਦੀ ਹੈ, ਪੰਜਾਬੀ ਬੋਲੀ ਦੀ ਥਾਂ ਤੇ ਹਿੰਦੀ ਭਾਸ਼ਾ ਮਾਤ ਭਾਸ਼ਾ ਲਿਖ ਦਿੱਤੀ ਜਾਂਦੀ ਹੈ। ਤੇ ਸਾਧ ਸੰਗਤ, ਇਹਦੇ ਦਰਮਿਆਨ 1965 ਦੀ ਇੱਕ ਜੰਗ ਹੁੰਦੀ ਹੈ, ਜਿਹਦੇ ਵਿੱਚ ਜਨਰਲ ਸ਼ਬੇਗ ਸਿੰਘ, ਪੰਜਾਬ ਦਾ ਰਹਿਣ ਵਾਲਾ, ਉਹ ਸੂਰਮਾ ਭਾਰਤ ਦੀ ਫੌਜ ਵਿੱਚ ਜਨਰਲ ਹੈ। ਜਦੋਂ ਪਾਕਿਸਤਾਨ ਆਪਣੇ ਟੈਂਕ ਲੈ ਕੇ ਬਿਆਸ ਦਰਿਆ ਤੱਕ ਪਹੁੰਚ ਗਿਆ ਸੀ ਤੇ ਭਾਰਤੀ ਫੌਜ ਪਿੱਛੇ ਹਟ ਗਈ। ਜਨਰਲ ਗੁਰਬਖਸ਼ ਸਿੰਘ ਨੇ ਸੋਚਿਆ ਵੀ ਸਾਡਾ 1947 ਵਿੱਚ ਸਾਡਾ ਬਾਬੇ ਨਾਨਕ ਦਾ ਸਥਾਨ ਚਲਾ ਗਿਆ, ਸਾਡਾ ਨਨਕਾਣਾ ਚਲਾ ਗਿਆ, 174 ਗੁਰੂ ਧਾਮ ਸਾਡੇ ਤੋਂ ਵਿਛੜ ਗਏ ਆ, ਤੇ ਜੇ 1965 ਦੀ ਜੰਗ ਵਿੱਚ ਪਾਕਿਸਤਾਨ ਦੀ ਫੌਜ ਬਿਆਸ ਦਰਿਆ ਤੇ ਡੇਰੇ ਲਾ ਲੈਂਦੀ ਹੈ ਤੇ ਸਾਡਾ ਸ਼੍ਰੀ ਦਰਬਾਰ ਸਾਹਿਬ, ਤਰਨ ਤਾਰਨ ਸਾਹਿਬ ਤੇ ਹੋਰ ਗੁਰੂ ਧਾਮ ਜਿਹੜੇ ਮਾਝੇ ਦੀ ਧਰਤੀ ਸਾਰੇ ਚਲੇ ਜਾਣੇ ਆ। ਉਸ ਗੁਰੂ ਕੇ ਸੂਰਮੇ ਨੇ ਆਰਮੀ ਦੇ ਵਿੱਚ ਰਹਿੰਦੇ ਹੋਏ ਆਪਣੇ ਬਲਬੂਤੇ ਤੇ ਜੰਗ ਦੀ ਕਮਾਨ ਸੰਭਾਲੀ ਤੇ ਜਨਰਲ ਗੁਰਬਖਸ਼ ਸਿੰਘ ਨੇ ਉਹਨਾਂ ਟੈਂਕਾਂ ਨੂੰ, ਪੈਟਰਨ ਟੈਂਕਾਂ ਨੂੰ ਉਡਾਇਆ ਤੇ ਆਪਣਾ ਜਿਹੜਾ ਝੰਡਾ ਲਾਹੌਰ ਤੱਕ ਜਾ ਕੇ ਲਹਿਰਾ ਦਿੱਤਾ। ਜਦੋਂ ਲਾਹੌਰ ਵਿੱਚ ਪਤਾ ਲੱਗਾ ਵੀ ਸਿੱਖ ਤੇ ਸਾਡੇ ਲਾਹੌਰ ਵਿੱਚ ਆ ਪਹੁੰਚੇ ਆ, ਇਹਨਾਂ ਨੇ ਆਪਣੇ ਟੈਂਕ ਵਾਪਸ ਮੋੜ ਲਏ ਤੇ ਕਿਹਾ ਵੀ ਵਾਪਸ ਆ ਜਾਓ। ਤੇ ਜਦੋਂ ਇਸ ਗੱਲ ਦਾ ਪਤਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪਤਾ ਲੱਗਾ ਤੇ ਉਹਨੇ ਕਿਹਾ ਵੀ ਸਿੱਖ ਇੰਨੀ ਬਹਾਦਰ ਕੌਮ ਹੈ ਜਿਹੜੀ ਆਪਣੇ ਬਲਬੂਤੇ ਤੇ ਇਸ ਭਾਰਤ ਦਾ ਵਾਲ ਵੀ ਵਿੰਗਾ ਨਹੀਂ ਹੋਣ ਦਿੱਤਾ। 1 ਇੰਚ ਜ਼ਮੀਨ ਉਹਨਾਂ ਨੇ ਪਾਕਿਸਤਾਨ ਨੂੰ ਨਹੀਂ ਦਿੱਤੀ ਤੇ ਆਪਣੀ ਜ਼ਮੀਨ ਵੀ ਛਡਾ ਲਈ ਹੈ। ਕਿਉਂ ਨਾ ਇਹਨਾਂ ਨੂੰ ਪੰਜਾਬੀ ਸੂਬਾ ਮੋਰਚਾ ਦਿੱਤਾ ਜਾਵੇ, ਪੰਜਾਬੀ ਸੂਬਾ ਦਿੱਤਾ ਜਾਵੇ। 1966 ਵਿੱਚ, 1965 ਦੀ ਜੰਗ ਤੋਂ ਬਾਅਦ ਇਹ ਬਹਾਦਰ ਸ਼ਾਹ ਜਿਹੜਾ ਲਾਲ ਬਹਾਦਰ ਸ਼ਾਸਤਰੀ ਆ, ਉਹਦੇ ਕਹਿਣ ਤੇ 1966 ਵਿੱਚ ਪੰਜਾਬੀ ਸੂਬਾ ਸਾਨੂੰ ਦਿੱਤਾ ਗਿਆ, ਪਰ ਉਹ ਵੀ ਲੰਗੜਾ ਦਿੱਤਾ ਗਿਆ। ਸਾਡਾ ਹਿਮਾਚਲ ਦੇ ਇਲਾਕੇ ਅੰਬ, ਕਾਂਗੜਾ, ਸ਼ਿਮਲਾ ਜਿਹੜੇ ਪੰਜਾਬੀ ਇਲਾਕੇ ਬੋਲਦੇ ਖੋਹ ਲਏ ਗਏ। ਇੱਧਰੋਂ ਹਰਿਆਣੇ ਵਿੱਚੋਂ ਗੁੱਲਾ ਚੀਕਾ, ਸਰਸਾ, ਜੀਂਦ, ਰੋਹਤਕ, ਇਹ ਇਲਾਕੇ ਪੰਜਾਬੀ ਬੋਲੀਦੇ ਸਨ, ਇਹ ਸਾਰੇ ਖੋਹ ਲਏ ਗਏ। ਇੱਕ ਛੋਟਾ ਜਿਹਾ ਸੂਬਾ ਬਣਾ ਕੇ ਸਾਨੂੰ ਦੇ ਦਿੱਤਾ ਗਿਆ ਔਰ ਜਿਹੜੇ ਸਾਡੇ ਪੰਜਾਬ ਦੇ ਇਲਾਕੇ ਸਾਰੇ ਖੋਹ ਦਿੱਤੇ ਗਏ। ਚੰਡੀਗੜ੍ਹ ਸਾਡਾ ਇਲਾਕਾ ਸੀ, ਉਹ ਵੀ ਸਾਡੇ ਤੋਂ ਖੋਹ ਲਿਆ ਗਿਆ, ਹਰਿਆਣੇ ਪੰਜਾਬ ਦਾ ਸਾਂਝਾ ਕਰ ਦਿੱਤਾ ਗਿਆ। ਇਸ ਤਰ੍ਹਾਂ 1978 ਦੇ ਵਿੱਚ ਇੱਕ ਹੋਰ ਦਿੱਲੀ ਤੋਂ ਇੱਕ ਬਾਬਾ ਪਲਾਂਟ ਕੀਤਾ ਗਿਆ। ਉਹਨੇ ਅਵਤਾਰ ਬਾਣੀ ਸ੍ਰੀ ਦਰਬਾਰ ਸਾਹਿਬ ਦੀ ਧਰਤੀ ਤੇ ਵਿਸਾਖੀ ਵਾਲੇ ਦਿਨ ਇੱਕ ਦੀਵਾਨ ਕਰਾਇਆ, ਜਿਹਦੇ ਵਿੱਚ ਅਵਤਾਰ ਬਾਣੀ ਗਾਈ ਗਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਪਾਵਨ ਤੁਕਾਂ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਸਿੱਖ ਇਹ ਗੱਲ ਬਰਦਾਸ਼ਤ ਨਾ ਕਰ ਸਕੇ, ਕਿਉਂਕਿ ਗੁਰੂ ਕੇ ਸਿੱਖ ਬਾਣੀ ਨੂੰ ਸਿਜਦਾ ਕਰਦੇ ਆ, ਪਰ ਗੁਰੂ ਨੂੰ ਤੇ ਬੜਾ ਪਿਆਰ ਕਰਦਾ ਨਾ।
ਗੁਰੂ ਕੇ ਸਿੱਖਾਂ ਨੇ ਇਹ ਗੱਲ ਬਰਦਾਸ਼ਤ ਨਾ ਕੀਤੀ ਤੇ ਨਾਮ ਰਸੀਏ ਰੱਬ ਹੀ ਪਿਆਰੇ 13 ਸਿੰਘ ਅਖੰਡ ਕੀਰਤਨੀ ਸਿੰਘ ਭਾਈ ਫੌਜਾ ਸਿੰਘ ਦੀ ਅਗਵਾਈ ਵਿੱਚ ਸ਼ਹੀਦ ਹੁੰਦੇ ਆ 1978 ਵਿੱਚ। 1982 ਦੇ ਵਿੱਚ SYL ਦਾ ਟੱਕ ਲਾ ਦਿੱਤਾ ਜਾਂਦਾ, ਜਿਹੜਾ ਪੰਜਾਬ ਦਾ ਪਾਣੀ ਆ ਉਹ ਵੀ ਹੋਰ ਪੰਜਾਬ ਤੋਂ ਖੋਹਣ ਦੀ ਤਿਆਰੀ ਕੀਤੀ ਜਾਂਦੀ ਹੈ। ਇਸ ਗੱਲ ਦਾ ਵਿਰੋਧ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤਾ। 1956 ਵਿੱਚ ਰਾਜਸਥਾਨ ਨੂੰ ਨਹਿਰ ਕੱਢੀ ਗਈ, ਭਾਰਤ ਪੰਜਾਬ ਦਾ ਪਾਣੀ ਵਧੇਰੇ ਰਾਜਸਥਾਨ ਨੂੰ ਦਿੱਤਾ ਗਿਆ। 1982 ਦੇ ਵਿੱਚ SYL ਦਾ ਟੱਕ ਲਾ ਕੇ ਫਿਰ ਪੰਜਾਬ ਦੇ ਪਾਣੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਸਿੱਖਾਂ ਨੇ ਵਿਰੋਧ ਕੀਤਾ, ਇਸ ਗੱਲ ਦਾ ਵੀ ਉਹਨਾਂ ਨੇ ਬੁਰਾ ਮਨਾਇਆ। ਤੇ ਸਾਧ ਸੰਗਤ, ਜਦੋਂ ਇਹ ਸਾਰੀਆਂ ਗੱਲਾਂ ਹੋਈਆਂ ਤੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ 1983 ਦੇ ਵਿੱਚ ਇੱਕ ਧਰਮ ਯੁੱਧ ਮੋਰਚਾ ਦਾ ਐਲਾਨ ਕੀਤਾ। ਸ਼ਾਂਤਮਈ ਰਹਿ ਕੇ ਧਰਮ ਯੁੱਧ ਮੋਰਚਾ ਲਾਇਆ ਗਿਆ ਤੇ ਇੱਕ ਬੰਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹ SYL ਦਾ ਨਹਿਰ ਦਾ ਮੋਰਚਾ ਲੜ ਰਹੀ ਹੈ ਤੇ ਇਹ ਦੋਨੋਂ ਮੋਰਚੇ ਇਕੱਠੇ ਹੋ ਗਏ। ਇੰਦਰਾ ਗਾਂਧੀ ਨੇ ਇਹਨਾਂ ਦੋਨਾਂ ਨੂੰ ਬੁਲਾਇਆ, ਕਾਫੀ ਮੰਗਾਂ ਇਹਨਾਂ ਦੀ ਮੰਨੀਆਂ ਜਾਣ ਲੱਗੀਆਂ, ਪਰ ਉਹਨਾਂ ਨੇ ਪਹਿਲੇ ਤਿਆਰੀ ਕਰ ਲਈ ਸੀ। ਦੇਹਰਾਦੂਨ ਦੇ ਵਿੱਚ ਇੱਕ ਚਕਰਾਤਾ ਜਗ੍ਹਾ ਹੈ ਜਿੱਥੇ 6 ਮਹੀਨੇ ਲਾ ਕੇ 600 ਕਮਾਂਡੋ ਤਿਆਰ ਕੀਤੇ ਗਏ। ਸ਼੍ਰੀ ਦਰਬਾਰ ਸਾਹਿਬ ਦਾ ਨਕਸ਼ਾ ਤਿਆਰ ਕਰਕੇ ਸ਼੍ਰੀ ਦਰਬਾਰ ਸਾਹਿਬ ਦਾ ਉਹ 400 ਵਰਗ ਮੀਟਰ ਦਾ ਜਿਹੜਾ ਏਰੀਆ ਹੈ ਉਹਨੂੰ ਕਿਵੇਂ ਖਤਮ ਕੀਤਾ ਜਾਣਾ ਹੈ, ਇਹ ਚਕਰਾਤੇ ਦੇਹਰਾਦੂਨ ਵਿੱਚ ਕਈ ਮਹੀਨੇ ਪਹਿਲਾਂ ਹੀ ਤਿਆਰੀ ਕਰ ਲਈ ਗਈ। 1984 ਦਾ ਘੱਲੂਘਾਰਾ ਬਾਅਦ ਵਿੱਚ ਵਾਪਰਦਾ ਹੈ, ਪਰ ਤਿਆਰੀ ਬੜੀ ਚਿਰ ਪਹਿਲਾਂ ਕੀਤੀ ਜਾ ਰਹੀ ਹੈ ਦੇਹਰਾਦੂਨ ਦੇ ਵਿੱਚ, ਜਿਹਦੇ ਵਿੱਚ ਜਨਰਲ ਵੈਦੀਆ ਕੇ ਐਸ ਬਰਾੜ ਆਪਣੀ ਜਨਰਲ ਕੇ ਐਸ ਬਰਾੜ ਆਪਣੀ ਕਿਤਾਬ ਵਿੱਚ ਵੀ ਇਸ ਗੱਲ ਦਾ ਜ਼ਿਕਰ ਕਰਦੇ ਹਨ। ਉਹਨਾਂ ਨੇ ਇੱਥੋਂ ਤੱਕ ਲਿਖਿਆ ਹੈ ਕਿ ਜਦੋਂ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਤੇ ਜਨਰਲ ਕੇ ਐਸ ਬਰਾੜ ਕਹਿੰਦਾ ਹੈ ਕਿ ਸਾਡੇ ਕੁਝ ਬੰਦਿਆਂ ਨੇ ਉੱਪਰ ਦੀ ਗਾਤਰੇ ਪਾ ਕੇ, ਗੋਲ ਪਰਨੇ ਬੰਨ੍ਹ ਕੇ, ਦਮਾਲੇ ਬੰਨ੍ਹ ਕੇ ਪਿੰਡਾਂ 'ਚ ਗਏ, ਅਨਾਊਂਸਮੈਂਟਾਂ ਕਰਵਾਈਆਂ ਗਈਆਂ ਕਿ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਹੋ ਗਿਆ, ਸਿੱਖੋ ਆਪਣੇ ਗੁਰੂ ਧਾਮਾਂ ਦੀ ਰਾਖੀ ਲਈ ਨਿਕਲੋ। ਪਿੰਡਾਂ 'ਚੋਂ ਗੁਰੂ ਕੇ ਸਿੱਖ, ਗੁਰੂ ਕੇ ਲਾਲ, ਗੁਰੂ ਕੀ ਨੂੰ ਪਿਆਰ ਕਰਨ ਵਾਲੇ ਜਦੋਂ ਨਿਕਲੇ, ਉਹਨਾਂ ਨੂੰ ਰਾਹ ਵਿੱਚ ਨਾਕੇ ਲਾ ਕੇ ਘੇਰਿਆ ਗਿਆ, ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਮਾਰਿਆ ਗਿਆ ਤੇ ਉਹਨਾਂ ਨੂੰ ਰੋਹੀਆਂ 'ਚ ਰੋੜ੍ਹ ਦਿੱਤਾ ਗਿਆ, ਅਣਪਛਾਤੇ ਕਹਿ ਕੇ ਉਹਨਾਂ ਨੂੰ ਸਾੜ ਦਿੱਤਾ ਗਿਆ। ਤੇ ਬਹੁਤੇ ਜਿਹੜੇ ਵੀਰ ਘਰਾਂ 'ਚੋਂ ਸ੍ਰੀ ਦਰਬਾਰ ਸਾਹਿਬ ਦੀ ਬੇਅਦਬੀ ਸੁਣ ਕੇ ਨਿਕਲੇ ਸਨ, ਵਾਪਸੀ ਨਹੀਂ ਜਾ ਸਕੇ, ਕਿਉਂਕਿ ਉਹ ਕਹਿੰਦਾ ਵੀ ਅਸੀਂ ਚਾਹੁੰਦੇ ਸੀ ਵੀ ਜਿਹੜੇ ਪਿੰਡਾਂ 'ਚ ਬੈਠੇ ਆ ਉਹਨਾਂ ਦੀ ਸ਼ਨਾਖਤ ਕੀਤੀ ਜਾਵੇ। ਅਨਾਊਂਸਮੈਂਟਾਂ ਵੀ ਆਪ ਕਰਵਾਈਆਂ, ਆਪ ਹੀ ਘੇਰ ਕੇ ਲਿਆਂਦਾ ਤੇ ਆਪ ਹੀ ਮਾਰ ਦਿੱਤੀ। ਇਹ ਕੇ ਐਸ ਬਰਾੜ ਆਪਣੀ ਕਿਤਾਬ ਵਿੱਚ ਲਿਖਦੇ ਹਨ। ਉਸ ਵਕਤ ਜਨਰਲ ਸੀਗਾ। ਸਾਧ ਸੰਗਤ, ਜਿਹੜਾ 1984 ਦਾ ਘੱਲੂਘਾਰਾ ਹੋਇਆ, ਇਹ ਕੋਈ ਅਣਸੁਖਾਵੀਂ ਘਟਨਾ ਨਹੀਂ, ਇਹ ਇੱਕ ਸਾਜ਼ਿਸ਼ ਤਹਿਤ ਪਹਿਲਾਂ ਹੀ ਤੋਂ ਤਿਆਰੀ, 1947 ਤੋਂ ਇਸ ਗੱਲ ਦੀ ਜੜ੍ਹਾਂ ਬੰਨ੍ਹ ਦਿੱਤੀਆਂ ਗਈਆਂ। ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਿਹਾ ਗਿਆ, ਸਿੱਖਾਂ ਦੇ ਪੰਜਾਬੀ ਬੋਲਦੇ ਇਲਾਕੇ ਖੋਹ ਲਏ ਗਏ, ਸਿੱਖਾਂ ਦਾ ਪਾਣੀ ਤੇ ਡਾਕਾ ਮਾਰਿਆ ਗਿਆ, ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਕੇ ਦੂਜੇ ਦਰਜੇ ਦੇ ਨਾਗਰਿਕ ਕਿਹਾ ਗਿਆ ਔਰ ਬਹੁਤ ਕੁਝ ਸਾਡੇ ਨਾਲ ਹੋਇਆ। ਪਰ ਜਦੋਂ ਸਿੱਖਾਂ ਨੇ ਆਪਣੇ ਹੱਕ ਮੰਗੇ, ਸ਼ਾਂਤਮਈ ਰਹਿ ਕੇ ਵੀ ਸਾਡਾ ਪੰਜਾਬੀ ਇਲਾਕਾ ਬੋਲੀ ਵਾਲਾ ਸਟੇਟ ਸਾਨੂੰ ਦੇ ਦਿੱਤੀ ਜਾਵੇ। ਜਦੋਂ ਤੁਸੀਂ ਹਰਿਆਣਾ ਹਿੰਦੀ ਦੇ ਆਧਾਰ ਤੇ ਬਣਾ ਸਕਦੇ ਹੋ, ਰਾਜਸਥਾਨ ਰਾਜਸਥਾਨ ਦੀ ਬੋਲੀ ਦੇ ਆਧਾਰ ਤੇ ਬਣਾ ਸਕਦੇ ਹੋ, ਮਰਾਠੀ ਮਰਾਠੀਆਂ ਦੀ ਬੋਲੀ ਤੇ ਬਣਾ ਸਕਦੇ ਹੋ, ਮਹਾਰਾਸ਼ਟਰ ਮਰਾਠੀ ਮਰਾਠੀਆਂ ਦੀ ਬੋਲੀ ਤੇ ਬਣਾ ਸਕਦੇ ਹੋ, ਤੇ ਸਾਡਾ ਦੇਸ਼, ਸਾਡਾ ਸਟੇਟ ਜਿਹੜੀ ਤੁਸੀਂ ਆਪੇ ਕਹਿੰਦੇ ਸੀ 1947 ਵਿੱਚ ਵੀ ਤੁਹਾਨੂੰ ਤੁਹਾਡਾ ਇਲਾਕਾ ਦਿੱਤਾ ਜਾਏਗਾ, ਅਸੀਂ ਮੰਗ ਕਰਦੇ ਆ, ਸਾਨੂੰ ਦੇ ਦਿਓ। ਪਰ ਸਾਡੇ ਨਾਲ ਨਹੀਂ, ਇਦਾਂ ਨਹੀਂ ਕੀਤਾ ਗਿਆ। ਸਾਨੂੰ ਤੋੜਿਆ ਗਿਆ, ਮਾਰਿਆ ਗਿਆ, ਕੁੱਟਿਆ ਗਿਆ। ਆਖਰਕਾਰ 400 ਵਰਗ ਮੀਟਰ ਦਾ ਜਿਹੜਾ ਏਰੀਆ ਨਾ ਸ਼੍ਰੀ ਦਰਬਾਰ ਸਾਹਿਬ, 400 ਵਰਗ ਮੀਟਰ ਦਾ ਏਰੀਆ, ਉੱਥੇ 3 ਲੱਖ ਭਾਰਤੀ ਫੌਜ 150 ਬੰਦਿਆਂ ਨੂੰ ਫੜਨ ਦੇ ਲਈ, 150 ਬੰਦਿਆਂ ਨੂੰ ਫੜਨ ਦੇ ਲਈ ਆਈ, ਜਿਹਦੇ 'ਚ ਜਲ ਸੈਨਾ, ਥਲ ਸੈਨਾ ਤੇ ਹਵਾਈ ਸੈਨਾ, ਤਿੰਨ ਸੈਨਾ, 3 ਲੱਖ ਫੌਜ, ਇਹ ਇਹਨਾਂ ਦੀ ਕਿਤਾਬਾਂ 'ਚ ਲਿਖਿਆ, 3 ਲੱਖ ਫੌਜ ਸ਼੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ। ਤੇ ਇਹ ਸੋਚ ਕੇ ਆਏ ਸਨ ਵੀ 7-8 ਘੰਟਿਆਂ ਦੇ ਵਿੱਚ ਇਹਨਾਂ ਨੂੰ ਮਾਰ ਦੇਵਾਂਗੇ, ਫੜ ਲਵਾਂਗੇ ਤੇ 7-8 ਘੰਟੇ ਸਾਨੂੰ ਹੋਰ ਲੱਗਣੇ ਆ, ਜਿੱਥੇ ਉਹ ਜਿਹੜਾ ਕੁਝ ਅਸੀਂ ਉੱਥੇ ਕਤਲੋ ਗਾਰਤ ਕਰਾਂਗੇ, ਉਹਨੂੰ ਸਾਂਭ ਸੰਭਾਲ ਦੇ ਲਈ, ਉਹ ਸਫਾਈ ਕਰਨ ਦੇ ਲਈ ਸਾਨੂੰ 8-9 ਘੰਟਿਆਂ ਵਿੱਚ ਅਸੀਂ ਸਾਰਾ ਆਪਰੇਸ਼ਨ ਕਰਕੇ ਆ ਜਾਣਾ। ਪਰ 90 ਘੰਟੇ ਇਹ ਜੰਗ ਚੱਲੀ, 90 ਘੰਟੇ, 90 ਘੰਟੇ। ਜਦੋਂ ਇਹ ਜਲਿਆਂ ਵਾਲੇ ਬਾਗ ਤੋਂ ਅੱਗੇ ਵੱਧਦੀ ਹੈ ਭਾਰਤੀ ਫੌਜ ਤੇ ਜਨਰਲ ਗੁਰਬਖਸ਼ ਸਿੰਘ, ਜਿਨ੍ਹਾਂ ਨੇ ਬੰਗਲਾਦੇਸ਼ ਨੂੰ ਧੂਲ ਚਟਾਈ ਸੀ, ਜਨਰਲ ਗੁਰਬਖਸ਼ ਸਿੰਘ ਭਾਰਤ ਦੇ ਆਰਮੀ ਵਿੱਚ ਸਨ, ਉਹਨਾਂ ਨੇ ਬੰਗਲਾਦੇਸ਼ ਨੂੰ ਹਰਾਇਆ ਸੀ ਤੇ ਭਾਰਤ ਨੂੰ ਜਿੱਤ ਉਹਨਾਂ ਦੇ ਹਿੱਸੇ ਪਾਈ ਸੀ। ਉਹ ਬਾਬਾ ਜਰਨੈਲ ਸਿੰਘ ਦੇ ਨਾਲ ਮੋਰਚਾਬੰਦੀ ਕਰਕੇ ਬੈਠੇ ਆ। ਜਦੋਂ ਜਲਿਆਂ ਵਾਲੇ ਬਾਗ ਤੋਂ ਫੌਜ ਅੱਗੇ ਵੱਧਦੀ ਹੈ ਤੇ ਸਿੱਖ ਇਹਨਾਂ ਨੇ ਇਹੋ ਜਿਹਾ ਬਰਸਟ ਮਾਰਿਆ ਤੇ ਅੱਧੀ ਫੌਜ ਉੱਥੇ ਢਹਿ ਢੇਰੀ ਹੋ ਗਈ ਤੇ ਜਲਿਆਂ ਵਾਲੇ ਬਾਗ 'ਚ ਵੜ ਕੇ ਇਹ ਮੀਟਿੰਗਾਂ ਕਰਨ ਲੱਗ ਗਏ ਵੀ ਅਸੀਂ ਅੱਗੇ ਤੇ ਵੱਧ ਨਹੀਂ ਸਕਦੇ, ਕੋਈ ਹੋਰ ਤਰੀਕਾ ਲੱਭੀਏ। ਫਿਰ ਇਹਨਾਂ ਨੇ ਹਵਾਈ ਸੈਨਾ ਲਾਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ 3 ਜੂਨ ਨੂੰ ਕਹਿੰਦੇ 600 ਕਮਾਂਡੋ ਉਤਾਰਨ ਦੀ, ਜਿਹੜੀ ਚਕਰਾਤਾ ਵਿੱਚ ਜਿਨ੍ਹਾਂ ਨੇ ਟ੍ਰੇਨਿੰਗ ਕਰਾਈ ਸੀ ਨਾ, 600 ਕਮਾਂਡੋ, ਉਹ ਉਤਾਰਨ ਦੀ ਕੋਸ਼ਿਸ਼ ਕੀਤੀ ਗਈ। ਸਿੱਖਾਂ ਨੇ ਬਰਸਟ ਨਾਲ ਉਹਨਾਂ ਦੇ ਬੂਟਾਂ ਦੇ ਵਿੱਚ ਬਰਸਟ ਮਾਰੇ, ਉਹਨਾਂ ਦੇ ਬੂਟਾਂ ਥਾਣੀ ਉਹ ਬਰਸਟ ਅੰਦਰ ਗਏ ਤੇ ਉਹ ਉੱਥੋਂ ਭੱਜ ਨਿਕਲੇ।
ਭਾਵ ਉਹ ਵੀ ਕਮਾਂਡੋ ਉੱਥੋਂ ਨਿਕਲ ਗਏ, ਉਹ ਅੰਦਰ ਨਹੀਂ ਦਾਖਲ ਹੋ ਸਕੇ। ਔਰ 4 ਜੂਨ ਤੱਕ, ਜਦੋਂ ਤੱਕ ਤੋਪ ਦੇ ਗੋਲੇ ਨਹੀਂ ਮਾਰੇ ਜਾਂਦੇ, 4 ਵਜੇ, 4:40 ਤੇ 4 ਜੂਨ ਨੂੰ ਤੋਪ ਦਾ ਪਹਿਲਾ ਗੋਲਾ ਦਾਗਿਆ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਵਿੱਚ ਵੱਡਾ ਹੋਲ, ਵੱਡਾ ਪਾੜ ਪੈ ਜਾਂਦਾ ਹੈ ਤੇ ਉਸ ਤੋਂ ਬਾਅਦ ਟੈਂਕ ਤੇ ਬਖਤਰਬੰਦ ਗੱਡੀਆਂ ਲਿਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਫਿਰ ਕਤਲੋ ਗਾਰਤ ਕੀਤੀ ਜਾਂਦੀ ਹੈ। ਸਾਧ ਸੰਗਤ, ਕਲੀਅਰ ਹੋ ਗਈ ਹੈ ਕਿ ਆਪਾਂ ਕਹਿੰਦੇ ਆ ਵੀ ਬਾਬਾ ਜਰਨੈਲ ਸਿੰਘ ਜੀ ਸ਼੍ਰੀ ਅਕਾਲ ਤਖਤ ਸਾਹਿਬ ਬੈਠੇ ਸਨ ਤਾਂ ਹਮਲਾ ਹੋਇਆ। 74 ਹੋਰ ਗੁਰੂ ਧਾਮ ਜਿਨ੍ਹਾਂ ਦੀ ਲਿਸਟ ਸੂਚੀ ਬਣ ਚੁੱਕੀ ਹੈ, 74 ਹੋਰ ਗੁਰੂ ਧਾਮ ਸਨ ਜਿਨ੍ਹਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਆਰਮੀ ਨੇ, ਭਾਰਤੀ ਫੌਜ ਨੇ ਹਮਲਾ ਕੀਤਾ ਸੀ। ਉੱਥੇ ਤੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਹੀਂ ਸਨ। 1978 ਦੀ ਘਟਨਾ, 1956 ਵਿੱਚ ਰਾਜਸਥਾਨ ਨੂੰ ਨਹਿਰ ਦਿੱਤੀ ਜਾਣੀ, 1982 ਵਿੱਚ SYL ਨਹਿਰ ਦਾ ਟੱਕ ਲਾਉਣਾ, 1969 ਵਿੱਚ ਦਰਸ਼ਨ ਸਿੰਘ ਫੇਰੂਮਾਨ ਜਦੋਂ ਪੰਜਾਬੀ ਸੂਬਾ ਮੋਰਚਾ ਸਾਨੂੰ ਨਹੀਂ ਦਿੱਤਾ ਜਾਂਦਾ ਤੇ ਉਹ ਭੁੱਖ ਹੜਤਾਲ ਤੇ ਬਹਿੰਦੇ ਤੇ 3 ਮਹੀਨੇ ਭੁੱਖ ਹੜਤਾਲ ਕਰਦੇ ਆ 1969 ਵਿੱਚ, ਤੇ ਆਖਰਕਾਰ ਭੁੱਖ ਤੇ ਪਿਆਸ ਦੇ ਨਾਲ ਆਖਰਕਾਰ ਉਹਨਾਂ ਦੀ ਸ਼ਹਾਦਤ ਹੋ ਜਾਂਦੀ ਹੈ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।